ਸਾਡੇ ਦੇਸ਼ ਦੇ ਵਿੱਚ ਜਿਤਨੇ ਸਨਾਤਨ ਧਰਮ ਦੇ ਮੰਦਰ ਨੇ, ਜਿਤਨੇ ਗੁਰਦੁਆਰੇ ਨੇ, ਉਹਨਾਂ ਦੇ ਗੁੰਬਦ ਜਿਹੜੇ ਨੇ ਉਹ ਕਮਲ ਦੇ ਫੁੱਲ ਨੇ। ਕਦੀ ਬਗੌਰ ਮੁਤਾਲਾ ਕਰਨਾ, ਇਹ ਕਮਲ ਦੀ ਨਕਲ ਹੈ। ਸਾਡੇ ਦੇਸ਼ ਦੇ ਕਮਲ ਧਰਮ ਦਾ ਪ੍ਰਤੀਕ ਹੈ। ਮਨੁੱਖ ਨੂੰ ਕੈਸਾ ਹੋਣਾ ਚਾਹੀਦਾ ਹੈ? ਕਮਲ ਦੀ ਤਰ੍ਹਾਂ। ਥਾਈਲੈਂਡ ਦੇ ਵਿੱਚ ਬੌਧ ਭਿਕਸ਼ੂ ਜਦ ਸਵੇਰੇ ਭਿਕਸ਼ਾ ਮੰਗਣ ਲਈ ਚੱਲਦੇ ਨੇ, ਉਹਨਾਂ ਦੇ ਹੱਥ ਵਿੱਚ ਕਮਲ ਦਾ ਫੁੱਲ ਆਉਂਦਾ ਹੈ। ਬੌਧ ਭਿਕਸ਼ੂਆਂ ਨੂੰ ਕਮਲ ਦਾ ਫੁੱਲ ਹੱਥ ਵਿੱਚ ਰੱਖ ਕੇ ਚੱਲਣਾ ਪੈਂਦਾ ਹੈ, ਤਾਂ ਕਿ ਹਰ ਵਕਤ ਯਾਦ ਬਣੀ ਰਹੇ ਇਸ ਫੁੱਲ ਤੋਂ ਇਹ ਡੁੱਬਦਾ ਨਹੀਂ ਹੈ, ਤੂੰ ਡੁੱਬੀ ਨਾ। ਜੈਸੇ ਜੈਸੇ ਸਰੋਵਰ ਦੇ ਵਿੱਚ ਪਾਣੀ ਵਧੇ, ਵੈਸੇ ਵੈਸੇ ਕਮਲ ਹੋਰ ਉੱਚਾ ਉੱਠਦਾ ਹੈ, ਡੁੱਬਦਾ ਨਹੀਂ। ਮਨੁੱਖ ਡੁੱਬ ਜਾਂਦਾ ਹੈ। ਘਰ ਦੇ ਵਿੱਚ ਧਨ ਵਧਣਾ ਸ਼ੁਰੂ ਹੋ ਗਿਆ, ਮਨੁੱਖ ਡੁੱਬਣਾ ਸ਼ੁਰੂ ਹੋ ਗਿਆ। ਪਦਾਰਥ ਵਧਣੇ ਸ਼ੁਰੂ ਹੋ ਗਏ, ਇਹ ਡੁੱਬਣਾ ਸ਼ੁਰੂ ਹੋ ਗਿਆ। ਘਰ ਦੇ ਸੰਪਦਾ ਜ਼ਿਆਦਾ ਆ ਗਈ, ਹਿਰਦੇ ਦੇ ਚੋਂ ਧਰਮ ਨਿਕਲ ਗਿਆ। ਘਰ ਦੇ ਚ ਧਨ ਜ਼ਿਆਦਾ ਆ ਗਿਆ ਤਾਂ ਗੁਟਕੇ ਘਰ ਚੋਂ ਨਿਕਲ ਗਏ, ਹੁਣ ਗੰਦੇ ਮੈਗਜ਼ੀਨ ਘਰ ਦੇ ਚ ਆ ਗਏ। ਪਦਾਰਥ ਘਰ ਦੇ ਚ ਬਹੁਤ ਜ਼ਿਆਦਾ ਆ ਗਏ, ਹੁਣ ਘਰ ਦੇ ਚੋਂ ਰਹਿਤ ਬਹਿਤ ਨਿਕਲ ਗਈ। ਸਤਾ ਤੇ ਪ੍ਰਭਤਾ ਘਰ ਦੇ ਚ ਬਹੁਤ ਸਾਰੀ ਆ ਗਈ, ਹੁਣ ਗੁਰੂ ਦੀ ਰਹਿਤ ਬਹਿਤ ਨੂੰ ਤਨ ਤੇ ਵੀ ਰੱਖਣਾ ਔਖਾ ਹੋ ਗਿਆ। ਇਹ ਸਭ ਨੂੰ ਰੁਖਸਤ, ਸਭ ਨੂੰ ਕੱਢ ਦਿੱਤਾ, ਇਹ ਤੇ ਡੁੱਬ ਗਿਆ, ਇਹ ਤੇ।